ਪ੍ਰਤਾਪ ਬਾਜਵਾ ਨੂੰ LOP ਤੋਂ ਲਾਹੁਣ ਦੀ ਤਿਆਰੀ। ਪ੍ਰਤਾਪ ਬਾਜਵਾ ਨੂੰ ਵਿਰੋਧੀ ਧਿਰ ਦੇ ਆਗੂ ਦਾ ਅਹੁਦਾ ਛੱਡਣਾ ਪੈ ਸਕਦਾ। ਆਖਰਕਾਰ ਪ੍ਰਤਾਪ ਬਾਜਵਾ ਤੋਂ ਐਸੀ ਕਿਹੜੀ ਗਲਤੀ ਹੋ ਗਈ ਕਿ ਜਿਹਦੇ ਕਰਕੇ ਕਾਂਗਰਸ ਪਾਰਟੀ ਉਹਨਾਂ ਨੂੰ ਉਹਨਾਂ ਦੇ ਅਹੁਦੇ ਤੋਂ ਲਾਹੁਣ ਜਾ ਰਹੀ ਹੈ? ਆਖਰਕਾਰ ਇਹਦੇ ਵਿੱਚ ਕਿੰਨੀ ਕੁ ਸੱਚਾਈ ਹੈ ਤੇ ਕੀ ਇਹ ਕਿੱਥੋਂ ਇਹ ਗੱਲ ਤੁਰਦੀ ਹੈ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਪੰਜਾਬ ਦੇ ਵਿੱਚ ਸਿਆਸਤ ਹਰ ਰੋਜ਼ ਨਵੀਂ ਕਰਵਟ ਲੈ ਰਹੀ ਹੈ। ਲੰਬਾ ਸਮਾਂ ਹੋ ਗਿਆ ਸਿਆਸਤ ਨੂੰ ਕਵਰ ਕਰਦਿਆਂ। ਸਿਆਸੀ ਬੀਟ ਦੇ ਉੱਤੇ, ਪੋਲੀਟੀਕਲ ਬੀਟ ਤੇ ਕਵਰ ਕਰਨ ਵਾਲੇ ਪੱਤਰਕਾਰ ਹਮੇਸ਼ਾ ਨਿਰਾਸ਼ ਰਹਿੰਦੇ ਆ ਕਿ ਪੰਜਾਬ ਦੀ ਸਿਆਸਤ ਇੰਨੀ ਵਾਈਬ੍ਰੈਂਟ ਨਹੀਂ ਹੈ ਕਿ ਇਹਦੇ 'ਚ ਹਰ ਰੋਜ਼ ਨਵੀਆਂ ਖਬਰਾਂ ਆਉਣ। ਸੂਤਰ ਵੀ ਕੰਨਾਂ 'ਚ ਉਨੀਆਂ ਕੁ ਫੂਕਾਂ ਮਾਰਦੇ ਆ ਜਿੰਨੀਆਂ ਕੁ ਉਹਨਾਂ ਨੂੰ ਲੋੜ ਹੁੰਦੀ ਹੈ। ਪਰ ਹੁਣ ਲਗਾਤਾਰ ਜਦੋਂ ਦਾ ਸਿਆਸੀ ਸਮੀਕਰਨ ਬਦਲੇ ਆ, ਖਾਸ ਕਰਕੇ ਲੋਕ ਸਭਾ ਚੋਣਾਂ ਤੋਂ ਬਾਅਦ ਹਰ ਰੋਜ਼ ਨਵੀਂ ਡਿਵੈਲਪਮੈਂਟ ਦੇਖਣ ਨੂੰ ਮਿਲਦੀ ਹੈ। ਚਰਚਾ ਚੱਲੀ ਹੈ ਕਿ ਪ੍ਰਤਾਪ ਬਾਜਵਾ ਨੂੰ ਵਿਰੋਧੀ ਧਿਰ ਦੇ ਅਹੁਦੇ ਤੋਂ ਹਟਾਇਆ ਜਾ ਰਿਹਾ, ਉਹਨਾਂ ਨੂੰ ਅਹੁਦੇ ਤੋਂ ਲਾਹਿਆ ਜਾ ਰਿਹਾ। ਇਹ ਗੱਲ ਕਿੱਥੋਂ ਤੁਰਦੀ ਹੈ? ਇਹ ਗੱਲ ਉਹਨਾਂ ਦੇ ਸੱਜਰੇ ਸ਼ਰੀਕ ਬਣੇ ਤੇ ਪੁਰਾਣੇ ਬੇਲੀ ਰਵਨੀਤ ਬਿੱਟੂ ਨੇ ਤੋਰੀ ਹੈ। ਰਵਨੀਤ ਬਿੱਟੂ ਨੇ ਸੋਸ਼ਲ ਮੀਡੀਆ ਤੇ ਇੱਕ ਪੋਸਟ ਸਾਂਝੀ ਕੀਤੀ ਹੈ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ LOP ਪ੍ਰਤਾਪ ਬਾਜਵਾ ਨੂੰ ਅਹੁਦੇ ਤੋਂ ਲਾਹੁਣ ਦੀ ਤਿਆਰੀ। ਹੁਣ ਇਹ ਸ਼ੁਰਲੀ ਹੈ ਕਿ ਸੱਚੀ ਇਹਦੇ 'ਚ ਕੋਈ ਦਮ ਹੈ, ਇਹਦੇ ਬਾਰੇ ਗੱਲ ਕਰ ਲੈਂਦੇ ਆ। ਰਵਨੀਤ ਬਿੱਟੂ ਆਪਣੀ ਪੋਸਟ ਦੇ ਵਿੱਚ ਲਿਖਦੇ ਆ, ਪ੍ਰਤਾਪ ਬਾਜਵਾ ਜੀ, ਮੈਨੂੰ ਤੁਹਾਡੀ ਕਾਰਜਸ਼ੈਲੀ ਤੇ ਬਹੁਤ ਹੀ ਅਫਸੋਸ ਹੈ। ਤੁਸੀਂ 18 ਵਿਧਾਇਕਾਂ ਦੇ LOP ਹੋ, ਜਿਨ੍ਹਾਂ ਵਿੱਚੋਂ 3-4 ਵਿਧਾਇਕ ਤੁਹਾਡੀ ਰਹਿਨੁਮਾਈ ਨੂੰ ਇਨਕਾਰ ਕਰਕੇ ਛੱਡ ਕੇ ਦੂਜੀਆਂ ਪਾਰਟੀਆਂ ਵਿੱਚ ਜਾ ਚੁੱਕੇ ਨੇ। ਹਾਲਾਂਕਿ ਇੱਥੇ 3-4 ਵਾਲਾ ਅੰਕੜਾ ਸਹੀ ਨਹੀਂ ਹੈ, ਸਿਰਫ ਰਾਜਕੁਮਾਰ ਵੇਰਕਾ ਗਏ, ਉਸ ਤੋਂ ਇਲਾਵਾ ਕਾਂਗਰਸ ਦਾ ਸਿਟਿੰਗ MLA ਹੋਰ ਕਿਸੇ ਪਾਰਟੀ 'ਚ ਨਹੀਂ ਗਿਆ ਫਿਲਹਾਲ। ਵਿਧਾਨ ਸਭਾ ਵਿੱਚ ਤੁਸੀਂ ਫਲਾਪ ਹੋ, ਸ਼ੋਅ ਹੋ। LOP ਹੁੰਦੇ ਹੋਏ ਵੀ ਕੋਈ ਵਿਧਾਇਕ ਤੁਹਾਡੀ ਗੱਲ ਮੰਨਦੇ ਹੋਰ ਤੇ ਪਾਰਟੀ ਪ੍ਰਧਾਨ ਵੀ ਤੁਹਾਡੇ ਤੋਂ ਕੋਰਾ ਉਲਟ ਫੈਸਲਾ ਲੈਂਦੇ ਨੇ। ਇਹ ਵੀ ਚਰਚਾ ਚੱਲ ਰਹੀ ਹੈ ਕਿ 2 ਮਹੀਨਿਆਂ ਨੂੰ ਛੱਤੀਸਗੜ੍ਹ ਦੀਆਂ ਚੋਣਾਂ ਤੋਂ ਬਾਅਦ ਤੁਹਾਨੂੰ ਵੀ ਲਾਂਭੇ ਕਰਨ ਦੀ ਤਿਆਰੀ ਜ਼ੋਰਾਂ ਤੇ ਹੈ। ਇਸ ਲਈ ਤੁਸੀਂ ਆਪਣੀ ਇੱਜ਼ਤ ਬਚਾਓ ਤੇ ਆਪਣੇ ਘਰ ਬੈਠੋ। ਬਾਕੀ ਤੁਸੀਂ ਕੋਈ ਆਪਣੀ ਰਿਟਾਇਰਮੈਂਟ ਬੀਮਾ ਕਰਵਾਇਆ ਹੀ ਹੋਣਾ, ਇਹ ਹੁਣ ਰਿਟਾਇਰ ਹੋ ਕੇ ਵੈਲਨੈਸ ਸੈਂਟਰ ਵਿੱਚ ਆਪਣਾ ਸਮਾਂ ਬਤੀਤ ਕਰੋ। ਇਹ ਗੱਲ ਬਿੱਟੂ ਨੇ ਆਖੀ ਹੈ। ਬਿੱਟੂ ਨੇ ਇਹਦੇ ਨਾਲ ਇੱਕ ਵੀਡੀਓ ਵੀ ਸਾਂਝੀ ਕੀਤੀ ਹੈ। ਪਰ ਸਵਾਲ ਇਹ ਹੈ ਕਿ ਛੱਤੀਸਗੜ੍ਹ 'ਚ ਤਾਂ ਕੋਈ ਚੋਣਾਂ ਹੋ ਨਹੀਂ ਰਹੀਆਂ। ਇੱਕ ਬਿੱਟੂ ਦੀ ਚਲੋ ਪੰਜਾਬੀ ਦਾ ਕਈ ਵਾਰ ਅੱਜ ਕੱਲ੍ਹ ਨਵੇਂ ਕੰਟੈਂਟ ਐਡੀਟਰ ਆਏ ਆ ਮੇਰੇ ਵਰਗੇ, ਉਹ ਕਈ ਵਾਰ ਇੱਧਰ ਉੱਧਰ ਕਰ ਦਿੰਦੇ ਆ। ਪਰ ਛੱਤੀਸਗੜ੍ਹ 'ਚ ਤਾਂ ਕੋਈ ਚੋਣਾਂ ਹੋ ਨਹੀਂ ਰਹੀਆਂ, ਕਿਹੜੀਆਂ ਚੋਣਾਂ ਦੀ ਗੱਲ ਕਰ ਰਹੇ ਨੇ? ਚੋਣਾਂ ਤਾਂ ਇਸ ਸਮੇਂ ਝਾਰਖੰਡ ਤੇ ਮਹਾਰਾਸ਼ਟਰ 'ਚ ਹੋ ਰਹੀਆਂ ਨੇ, ਛੱਤੀਸਗੜ੍ਹ ਦੇ ਵਿੱਚ ਤਾਂ ਚੋਣਾਂ ਨੇੜੇ ਤੇੜੇ ਵੀ ਨਹੀਂ ਹੈਗੀਆਂ। ਫੇਰ ਗੱਲ ਕਿਹਦੀ ਕਰ ਰਹੇ ਨੇ? ਕੀ ਰਵਨੀਤ ਬਿੱਟੂ ਸਿਰਫ ਸ਼ੁਰਲੀ ਛੱਡ ਰਹੇ ਨੇ, ਸਿਆਸੀ ਸ਼ੁਰਲੀ ਹੈ ਕਿ ਪੰਜਾਬ ਦੇ ਵਿੱਚ ਮੇਰੇ ਵਰਗੇ ਪੱਤਰਕਾਰਾਂ ਨੂੰ ਤੇ ਕੁਝ ਟਿੱਪਣੀਕਾਰਾਂ ਤੇ ਤਨੰਜੀਆਕਾਰਾਂ ਨੂੰ ਇਹ ਗੱਲ ਕਹਿਣ ਦਾ ਮੌਕਾ ਮਿਲ ਜੂਗਾ, ਬਹਿਸਣ ਦਾ, ਗੱਲਾਂ ਕਰਨ ਦਾ, ਟੀਵੀ ਸ਼ੋਅ ਦੇ ਅੰਦਰ ਡਿਬੇਟਸ ਦਾ, ਕਿ ਇਦਾਂ ਹੋ ਰਿਹਾ ਆ? ਕੀ ਰਵਨੀਤ ਬਿੱਟੂ ਨੂੰ ਇਹ ਗੱਲ ਕਿਹਨੇ ਕਹੀ?
ਭਰੋਸੇਯੋਗਤਾ ਤਾਂ ਚੀਜ਼ਾਂ ਤੇ ਹੋਣੀ ਚਾਹੀਦੀ ਹੈ ਨਾ। ਪਹਿਲੀ ਗੱਲ ਤਾਂ ਕਿ ਛੱਤੀਸਗੜ੍ਹ 'ਚ ਕੋਈ ਚੋਣਾਂ ਨਹੀਂ ਹੋ ਰਹੀਆਂ, ਰਵਨੀਤ ਬਿੱਟੂ ਨੂੰ ਗਲਤੀ ਲੱਗ ਗਈ ਹੋਵੇ ਅਲੱਗਾ ਗੱਲ ਹੈ। ਦੂਜੀ ਗੱਲ ਜਿਹੜੀ ਉਹਨਾਂ ਨੇ ਕਹੀ ਕਿ ਤਿੰਨ ਚਾਰ ਵਿਧਾਇਕ, ਮੇਰੀ ਜਿੱਥੇ ਤੱਕ ਜਾਣਕਾਰੀ ਹੈ, ਸਿਰਫ ਰਾਜਕੁਮਾਰ ਚੱਬੇਵਾਲ ਛੱਡ ਕੇ ਗਏ ਆ। ਸੰਦੀਪ ਜਾਖੜ ਡਿਫੈਕਟ ਨਹੀਂ ਹੋਏ ਕਿਉਂਕਿ ਉਹਨਾਂ ਦੀ ਮੈਂਬਰਸ਼ਿਪ ਜਾਂਦੀ ਹੈ, ਇਸ ਕਰਕੇ ਉਹ ਆਪਣੇ ਚਾਚਾ ਜੀ ਦੇ ਨਾਲ ਨਹੀਂ ਗਏ ਜਾਂ ਗਏ, ਅਧਿਕਾਰਤ ਤੌਰ ਤੇ ਉਹ ਨਹੀਂ ਗਏ। ਤਾਂ ਇਸ ਤੋਂ ਇਲਾਵਾ ਤਾਂ ਕੋਈ ਵੱਡੀ ਡਿਫੈਕਸ਼ਨ ਕਾਂਗਰਸ ਦੇ ਵਿਧਾਇਕ ਦਲ 'ਚ ਨਹੀਂ ਹੋਈ। ਰਵਨੀਤ ਬਿੱਟੂ ਅੱਜ ਕੱਲ੍ਹ ਬੜੀਆਂ ਸ਼ੁਰਲੀਆਂ ਛੱਡ ਰਹੇ ਨੇ, ਉਹਨਾਂ ਦੀ ਗੱਲ ਨੂੰ ਚਰਚਾ ਕਰਨੀ ਇਹ ਵੀ ਇੱਕ ਵੱਡੀ ਗੱਲ ਹੈ, ਕਿਉਂਕਿ ਪ੍ਰਤਾਪ ਬਾਜਵੇ ਬਾਰੇ ਚਰਚਾ ਤਾਂ ਇਸ ਕਰਕੇ ਕਰਨੀ ਪਈ ਹੈ, ਨਹੀਂ ਤਾਂ ਅਦਰਵਾਈਜ਼ ਉਹਨਾਂ ਦੀ ਗੱਲ ਨੂੰ ਬਹੁਤਾ ਸੰਜੀਦਾ ਲੈਣ ਦੀ ਜ਼ਰੂਰਤ ਤਾਂ ਹੈ ਹੀ ਨਹੀਂ। ਜਿਸ ਪ੍ਰਕਾਰ ਉਹ ਬੀਤੇ 5-7 ਦਿਨਾਂ ਤੋਂ ਲੱਗੇ ਨੇ, ਉਹਨਾਂ ਨੂੰ ਲੱਗਦਾ ਹੁਣ ਉਹਨਾਂ ਨੇ ਗੋਲਡੀ ਵਾਲੀ ਗੱਲ ਵੀ ਵਿੱਚ ਹੀ ਕਰਤੀ ਕਿ ਗੋਲਡੀ ਨੂੰ ਪ੍ਰਤਾਪ ਬਾਜਵਾ ਕਹਿੰਦੇ ਸੀ ਕਿ ਅਸੀਂ ਲੈਣਾ ਨਹੀਂ, ਹੁਣ ਕਾਂਗਰਸ ਨੇ ਲੈ ਲਿਆ। ਹਾਲਾਂਕਿ ਅਧਿਕਾਰਤ ਤੌਰ ਤੇ ਗੋਲਡੀ ਕਾਂਗਰਸ ਪਾਰਟੀ 'ਚ ਸ਼ਾਮਲ ਨਹੀਂ ਹੋਏ, ਉਹ ਰਾਜਾ ਵੜਿੰਗ ਦੀ ਧਰਮ ਪਤਨੀ ਤੇ ਗਿੱਦੜਬਾਹਾ ਤੋਂ ਕਾਂਗਰਸ ਦੇ ਉਮੀਦਵਾਰ ਬੀਬਾ ਅੰਮ੍ਰਿਤਾ ਵੜਿੰਗ ਦਾ ਪ੍ਰਚਾਰ ਕਰ ਰਹੇ ਨੇ। ਪ੍ਰਚਾਰ ਤਾਂ ਕੋਈ ਇੰਡੀਵਿਜੂਅਲ ਹੈਸੀਅਤ 'ਚ, ਨਿੱਜੀ ਹੈਸੀਅਤ 'ਚ ਕੋਈ ਵੀ ਕਿਸੇ ਦਾ ਕਰ ਸਕਦਾ। ਇਸ ਨੂੰ ਪੈਮਾਨਾ ਬਣਾਉਣਾ ਕਿ ਪ੍ਰਤਾਪ ਬਾਜਵਾ ਦੀ ਚੱਲਦੀ ਨਹੀਂ, ਇਹ ਇੱਕ ਕਾਫੀ ਉਲਝਣ ਵਾਲੀ ਗੱਲ ਹੈ, ਕਿਉਂਕਿ ਪ੍ਰਤਾਪ ਬਾਜਵਾ ਕਹਿੰਦੇ ਸੀਗੇ ਕਿ ਅਸੀਂ ਬਿੱਟੂ ਨੂੰ ਜਿਹੜਾ ਨਿਹੰਗਾਂ ਦੇ ਬਾਟੇ ਵਾਂਗੂ ਰਗੜ ਕੇ ਰੱਖ ਦੇਣਾ, ਉਹ ਤਾਂ ਉਹਨਾਂ ਨੇ ਕਰਕੇ ਦਿਖਾਇਆ। ਰਵਨੀਤ ਬਿੱਟੂ ਨੂੰ ਜਿਸ ਤਰ੍ਹਾਂ ਨਾਲ ਹਾਰ ਦਿੱਤੀ, ਰਾਜਾ ਵੜਿੰਗ ਨੂੰ ਲੁਧਿਆਣੇ ਲੈ ਕੇ ਆਉਣ ਵਾਲੇ ਹੀ ਪ੍ਰਤਾਪ ਬਾਜਵਾ ਮੰਨੇ ਜਾਂਦੇ ਹੈ। ਤਾਂ ਕੀ ਇਹ ਨਿੱਜੀ ਤੇ ਸਿਆਸੀ ਰੰਜਿਸ਼ ਦੋਵਾਂ ਦਾ ਜਿਹੜਾ ਬਿੱਟੂ ਦਾ ਜਿਹੜਾ ਤੌਖਲਾ ਇਹ ਦੋਵਾਂ ਦੇ ਵਿਚਕਾਰ ਹੈ? ਬਾਕੀ ਰਹਿ ਗਏ ਬਿੱਟੂ ਦੇ ਕਹਿਣ ਦੇ ਅਨੁਸਾਰ 2 ਮਹੀਨੇ, 2 ਨਹੀਂ ਤਾਂ ਚਲੋ 2.5 ਸਹੀ, 3 ਸਹੀ, ਪਤਾ ਲੱਗ ਜੂਗਾ ਕਿ ਪ੍ਰਤਾਪ ਬਾਜਵਾ ਲਹਿੰਦੇ ਆ ਕਿ ਰਹਿੰਦੇ ਆ। ਇਹ ਤਾਂ ਹੁਣ ਸਮਾਂ ਦੱਸੇਗਾ। ਤੁਹਾਡੀ ਕੀ ਰਾਏ ਹੈ, ਕਮੈਂਟ ਬਾਕਸ 'ਚ ਜ਼ਰੂਰ ਦਿਓ।